ਲਓ ਜੀ, ਅੱਜ ਲੱਗਿਆ ਪਤਾ ਵੀ ਮੀਂਹ ਆਇਆ ਹੈ। ਬੱਲੇ ਬੱਲੇ ਬੱਲੇ, ਆਹ ਦੇਖੋ ਪਾਣੀ ਕਿੱਧਰ ਨੂੰ ਆ ਰਿਹਾ ਅੰਦਰ ਨੂੰ। ਅੱਜ ਦਾ ਜਿੰਨਾ ਮਰਜ਼ੀ ਮਾਰੀ ਜਾਓ ਡੈਪ, ਆਹ ਵੈਪਰ ਜਿਹਾ
ਪਾਪੇ ਵਾਲੀ ਗੱਲ, ਡੈਡੀ ਜੀ ਵੀ ਕਹਿੰਦੇ ਹੁੰਦੇ ਡਾਇਪਰ ਤੇ ਭਾਜੀ ਵੀ ਕਹਿੰਦੇ ਡਾਇਪਰ,
ਡੈਪਰ ਲੱਗਿਆ ਤਾਂ ਮੂੰਹ ਤੇ ਲੈ ਕੇ ਨਾਲ ਵੈਪਰ।
ਵਾਲੇ ਨੇ ਕਿਹਾ ਡਾਇਪਰ।
ਮੈਂ ਲੱਗੀ ਤਾਂ ਸੌਣ ਦੀ ਕਿਹੜੀ ਕਿ ਮੰਮੀ ਕਹਿੰਦੀ ਸੌਣ ਦੀ ਨਹੀਂ, ਹਾੜ ਚੜਿਆ ਕੱਲ ਦੇਖਣੀ ਰਾਹ ਦਾ।
ਹਾਂ,
ਹਾੜ ਤਾਂ ਹੁਣ ਹੁਣ ਜਦੋਂ ਉਹ ਹੋਊਗੀ ਨਾ ਸੰਗਰਾਂਦ ਆਊਗੀ ਜਦ।
ਲਓ ਜੀ, ਅੱਜ ਤਾਂ ਮਹਾਰਾਜ ਨੇ ਨਾ ਬਹਿ ਜਾ ਬਹਿ ਜਾ ਹੀ ਕਰਾਤੀ ਰੱਖ ਕੇ। ਹਾਂ ਹਾਂ ਹਾਂ।
ਨੂੰ ਪਾਣੀ ਲਾਉਣੇ ਵਾਲਾ ਹੀ ਲੱਗ ਗਿਆ।
ਪਪੂਲਰਾਂ ਨੂੰ ਪਾਣੀ, ਮੱਕੀ ਨੂੰ ਪਾਣੀ ਹੈ, ਜੀਰੀਆਂ ਸੁੱਕਦੀਆਂ ਦੀਆਂ, ਪਾਣੀ
ਧੰਨਵਾਦ ਕਰੋ ਮਹਾਰਾਜ ਦਾ।
ਪਾਣੀ ਪੂਰਾ ਨਹੀਂ ਤਾਂ ਹੁੰਦਾ ਮੰਮੀ।
ਮੈਂ ਕਿਹਾ ਕਹਿੰਦੀ ਜੀ ਹੁਣ ਮਹਾਰਾਜ ਦਾ ਧੰਨਵਾਦ ਕਰੋ, ਜਦ ਕਣਕਾਂ 'ਚ ਪੈਂਦਾ ਤਾਂ ਫਿਰ ਮਹਾਰਾਜ ਨੂੰ ਗਾਲਾਂ ਕੱਢਦੇ, ਤੇ ਹੁਣ ਧੰਨਵਾਦ ਵੀ ਕਰੋ।
ਧੰਨਵਾਦ ਤਾਂ ਹੁਣ ਬਣਦਾ ਹੀ ਆ ਬਾਈ ਬਾਬੇ ਨਾਨਕ ਦਾ ਨਾਲ ਦੀ।
ਕਰਦੇ ਆ ਵੀ ਸਾਨੂੰ ਜੇ ਦੋ ਮਹੀਨੇ ਪਿੱਛੇ ਤੇ ਤਿੰਨ ਮਹੀਨੇ ਪਿੱਛੇ ਦਾ ਪਾਣੀ ਦੇਤਾ।
ਤੇ ਤਾਂ ਉਹਨੂੰ ਪਤਾ ਸਭ
ਦਾ ਦੇਤਾ ਭਾਈ।
ਹਾਂ, ਸਹੀ ਗੱਲ ਆ।
ਉਹ ਤਾਂ ਕਿ ਭਾਈ ਸਾਨੂੰ
ਆਹ ਮੋਟਰਸਾਈਕਲ ਵੀ ਧੁੱਪ ਗਿਆ ਤੁਹਾਡਾ ਜਿਹੜਾ ਤੁਸੀਂ ਧੋ।
ਮੋਟਰਸਾਈਕਲ ਵੀ ਧੋ ਹੋ ਗਿਆ ਭਾਈ, ਟਰੈਕਟਰ ਵੀ ਧੋ ਹੋ ਗਿਆ, ਗੱਡੀ ਵੀ ਧੋ
ਵਾਰ ਤੇ ਪਾਣੀ ਪਾਤਾ।
ਇਹ ਦੀਦੀ ਸੀਸਾ ਦਿੰਦੇ ਹੋਣੇ ਆ ਤਾਂ।
ਗੱਡੀ ਵੀ ਧੋ ਹੋ ਗਈ। ਹਾਂ ਹਾਂ, ਬਾਛੜ ਉਰੇ ਤੱਕ ਆਉਂਦੀ ਹੈਂ। ਲਓ ਜੀ, ਮੀਂਹ ਨੇ ਦਾ ਰੰਗ ਬੰਨ ਤੇ ਰੱਖ ਕੇ ਹੈਂ, ਨਾਲ ਦੀ ਨਾਲ ਹਵਾ ਵੀ ਚੱਲਦੀ ਆ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ ਗੱਡੀ ਦਾ।
ਤੁਸੀਂ ਕਿੰਨਾ ਕੁ ਨਹਾਏ ਆ ਮੀਂਹ 'ਚ?
ਮੈਂ ਵੀ ਬਥੇਰਾ ਨਹਾਇਆ।
ਛੋਟੇ ਹੁੰਦੇ ਉਹ ਕੰਮ ਕਰਦੇ ਤਾਂ ਆਪਾਂ
ਆਹੋ।
ਨਹਾਉਂਦਾ ਵੀ ਹੋਣਾ ਵਿਚਾਰਾ, ਕੁੱਟ ਵੀ ਖਾਂਦਾ ਹੋਣਾ।
ਛੋਟੇ
ਨਹਾ ਕੇ ਗਿੱਲਾ ਹੋ ਗਿਆ ਨਾ
ਬਥੇਰੇ ਨਹਾਉਂਦਾ ਤਾਂ ਇਹ।
ਛੋਟੇ-
ਲਫਾਫਾ ਬੰਨ ਛਾਲਾਂ ਮਾਰਦੇ ਫਿਰੀ ਜਾਣਾ ਵਿਹੜੇ ਵਿੱਚ।
ਸਾਡੇ ਗਲੀ ਭਰ ਜਾਂਦੀ ਹੁੰਦੀ ਸੀ, ਗਲੀ ਦੇ ਵਿੱਚ ਫਿਰਦੇ ਹੁੰਦੇ।
ਜੇ ਸੱਟ ਖਾ ਲਈ ਨਾ ਤੇਰੀ ਕਟਾਈ ਹੋ ਗਈ।
ਬਾਈ ਉਹ ਵੀ ਟਾਈਮ ਤੇ ਨਜ਼ਾਰਾ ਦਾ, ਉਹ ਕੋਈ ਟਾਈਮ ਦਾ ਹੈ।
ਬਥੇਰੇ ਨਾ ਉਹ ਕਰਦੇ ਤੇ ਛਾਲਾਂ ਮਾਰਦੇ।
ਹਾਂ, ਨਾਲ ਨਾਲ ਨਾਲ।
ਅੱਜ ਤਾਂ ਨੂਰ ਸੁੱਤੀ ਪਈ, ਨੂਰ ਨੂੰ ਪਿੱਤ ਹੋਈ, ਨੂਰ ਨੂੰ ਨਵਾਉਣਾ।
ਵਾਹ ਨੂੰ ਉਹਨੇ ਪਰ ਜਾਣਾ ਹੀ ਨਹੀਂ ਤਾਂ ਮੀਂਹ ਚ।
ਮਸਾਂ ਦਾ ਸਵਾਇਆ, ਘੰਟਾ ਰੋਈ ਗਈ ਬਹੁਤ।
ਰੋਈ ਕੇ ਪਤਾ ਨਹੀਂ ਕਿਆ ਉਹ ਸੋਣਾ।
ਅੱਛਾ।
ਬਹੁਤ
ਕਈ ਜਗ੍ਹਾ ਗੁੱਡੀਆਂ ਵੀ ਫੂਕੀਆਂ।
ਹੈ,
ਗੁੱਡੀਆਂ ਵੀ ਫੂਕੀਆਂ ਕਈ ਜਗ੍ਹਾ।
ਗੁੱਡੀਆਂ ਜਿਹੜੇ ਹਿਸਾਬ ਕੇ ਮੀਂਹ ਪੈਂਦਾ ਨਹੀਂ ਤਾਂ ਮੈਂ ਇੱਥੇ ਬੰਦੇ ਫੂਕ ਹੋ ਗਏ ਹੈਂ, ਤੈਨੂੰ ਗੱਡੀਆਂ ਗੁੱਡੀਆਂ ਦੀ।
ਨਹੀਂ, ਬੂਟੀ ਫੂਕਦੇ ਹੁੰਦੇ ਆ ਨਾ ਜੇ।
ਆਹੋ।
ਮੀਂਹ ਛੇਤੀ ਪੈਂਦਾ।
ਅੱਗੇ ਅਸੀਂ ਵੀ ਬਥੇਰੀਆਂ ਫੂਕੀਆਂ, ਪਰ ਇਹ ਇਹ ਚੀਜ਼ਾਂ ਹੁਣ ਦੀਆਂ ਪੀੜ੍ਹੀਆਂ ਨੂੰ ਇਹ ਪਤਾ ਏ, ਸਾਡੇ ਅਗਲੀ ਜਨਰੇਸ਼ਨ ਨੂੰ ਨਹੀਂ ਕੁਛ ਵੀ ਪਤਾ ਇਹ ਚੀਜ਼ਾਂ ਬਾਰੇ।
ਫੂਕੀਆਂ ਏ।
ਅਸੀਂ ਤਾਂ
ਅਸੀਂ ਪਿਛਲੇ ਸਾਲ ਫੂਕੀ ਸੀ ਹਰੀ ਵਾਲੀ ਆਂਟੀ ਨੇ।
ਵਿਆਹ ਨੂੰ ਮੀਂਹ ਪੈਣਾ ਤੇ ਮਾਂਜਾ ਤੇ ਮਾਂ ਲੱਭਦੇ ਹੁੰਦੇ ਆ ਕੋਠੇ ਦੇ ਪਿੱਛੇ।
ਹਾਂ
ਮੀਂਹ ਰੁਕ ਜਾਵੇ, ਏਦਾਂ ਦੀਆਂ ਚੀਜ਼ਾਂ ਬਹੁਤ ਕਰਦੇ ਸੀਗੇ।
ਇੱਕ ਦਿਨ ਮੈਂ ਕੜਛੀ ਦੇ ਵਿੱਚ ਆਵਾਜ਼ ਘੁਮਾ ਕੇ ਕੰਮ ਦੀਦੀ ਕਹਿੰਦੀ ਏ ਪਰ ਤੇਰਾ ਤਾਂ ਹੋ ਗਿਆ।
<laughs>
ਤਵਾ ਸੁੱਟਦੇ ਹੁੰਦੇ ਆ ਵੀ ਮੀਂਹ ਹਟ ਜੇ, ਜ਼ਿਆਦਾ ਤੇਜ਼ ਹੁੰਦਾ ਬਹੁਤ ਕੁਝ ਕਰ।
ਉਹ ਪਤੀਲਾ ਮੁੱਦਾ ਮਾਰ ਦਿੰਦੇ ਆ, ਕਾਲਾ ਉੱਪਰ ਕਰ ਦਿੰਦੇ।
ਨਹੀਂ ਨਹੀਂ, ਪਤੀਲਾ ਨਹੀਂ, ਉਹ ਤਵਾ।
ਤਵਾ।
ਤਵਾ ਵੀ।
ਤਵਾ ਮਾਰਦੇ ਭਗਾ ਕੇ ਵੀ ਰੱਬ ਕੋ ਬਾਹਰ ਸੁਣ ਜਵੇ।
ਹਾਂ।
ਮੀਂਹ ਘਟਾ ਦੇ ਭਾਈ।
ਸਹੀ ਗੱਲ ਆ।
ਹੁਣ ਤਾਂ ਪੈ ਲਾ ਭਾਈ, ਹੁਣ ਤੂੰ ਪੈ। ਪਰ ਉੱਥੇ ਦੇਖ ਕੇ ਪਈ ਜਿਹੜੇ ਝੁੱਗੀਆਂ ਵਾਲੇ ਆ, ਜਿਹੜੇ ਝੁੱਗੀਆਂ ਵਾਲੇ ਉੱਥੇ ਦੇਖ ਕੇ ਪਈ।
ਹੁਣ ਪੈ ਲਾ। ਗਰੀਬ ਬੰਦਿਆਂ ਦਾ ਔਖਾ ਭਾਈ ਹਨਾ। ਲਓ ਜੀ, ਮੀਂਹ ਤਾਂ ਰੱਬ ਨੇ, ਮੈਂ ਤਾਂ ਅਸਲ 'ਚ ਪਿਆ ਤਾਂ ਜੀ ਸੁੱਤਾ, ਮੈਨੂੰ ਤਾਂ ਹੁਣ ਹਲਾਉਣ ਹਲਾਣ ਕੇ ਠਾਲਿਆ ਇਹਨਾਂ ਨੇ, ਕਹਿੰਦੇ ਮੀਂਹ ਆ ਗਿਆ, ਮੀਂਹ ਆ ਗਿਆ। ਕੱਦਾ ਕਿ ਪੈਂਦਾ ਮੰਮੀ?
ਹੋ ਗਏ ਦਸ ਪੰਦਰਾਂ ਮਿੰਟ ਪੈਂਦੇ ਨੂੰ।
ਅੱਛਾ, ਫਿਰ ਤਾਂ ਚੱਲ ਹਜੇ ਹੁਣੇ ਆਇਆ, ਫਿਰ ਤਾਂ ਹਜੇ ਘੰਟਾ ਕੁ ਪੈ ਲਵੇ।
ਪਤਾ ਹੋਣਾ ਤਾਂ ਨਹੀਂ ਹੈ, ਤੈਂ ਨਹੀਂ ਹੋ ਜਾਣਾ ਪਤਾ ਵੀ ਫੇਰ ਕਹਿਣਾ ਮੀਂਹ ਪੈ
ਮੈਂ ਦੋ ਵਾਰੀ ਠਾੜ ਲਿਆ, ਮੈਂ ਕਿਹਾ ਵੀ ਹਨੇਰੀ ਆ ਗਈ, ਉੱਠ ਜਾਓ।
ਹਾਂ, ਹਨੇਰੀ ਆ ਗਈ ਉੱਠ ਜਾ।
ਨਾ ਇਹ ਤਾਂ ਨੇਰੀ ਵੀ ਆਈ, ਪਰ ਨੇਰੀ ਘੱਟ ਆਈ, ਮੀਂਹ ਜ਼ਿਆਦਾ ਆਇਆ।
ਹਾਂ।
ਅੱਜ ਖੁਸ਼ ਕਰਤਾ।
ਮੈਂ ਇੱਧਰ ਇੱਧਰ ਦੀਦੀ, ਮੈਂ ਮੈਂ ਕਿਹਾ ਦੀਦੀ ਨੇ ਕਿਹੜਾ ਚੱਕ ਲਿਆ ਕੈਮਰਾ, ਹੁਣ ਹੁਣ ਲਿਆ ਕੈਮਰਾ।
ਮੈਂ ਤਾਂ ਕਰਦੀ ਬਣਾ ਨਹੀਂ, ਤੁਸੀਂ ਬਾਅਦ ਨਹੀਂ ਸੁਣਦੇ ਮੇਰੀ। ਮੈਂ ਕਰਦੀ।
ਲਓ ਜੀ, ਪਾਣੀ ਦੇਖ ਲਓ, ਅੰਦਰ ਨੂੰ ਆਉਂਦਾ ਭੱਜਿਆ। ਹੂੰ।
ਪਾਣੀ ਉਹ ਤੱਕ ਗਿਆ ਵਾ, ਬਾਛੜ ਇੱਧਰ ਦੀ ਹੈ ਨਾ।
ਕਣਕ ਦਾ
ਸਾਰੀ ਹਾਲ ਆਊਗਾ।
ਬਾਛੜ ਟੇਢੀ ਹੈ।
ਆ ਭਾਈ, ਖੁਸ਼ ਆ ਹੁਣ?
ਮੈਂ ਤਾਂ ਤੈਨੂੰ ਕਿਹਾ ਤਾਂ ਕੱਲ ਰੇ।
ਮੈਂ ਕਿਹਾ ਖੁਸ਼ ਆ ਹੁਣ?
ਹਾਂ, ਪਹਿਲਾਂ ਬਹਿ ਕਰਾਤੀ ਦੱਬੀ।
ਬਹਿ ਜਾ ਬਹਿ ਜਾ, ਹਜੇ ਤਾਂ ਲੱਗੇ ਆ ਨਾ ਅੱਧਾ ਘੰਟਾ ਦੱਬ ਕੇ ਫੇਰ ਹੋਣੀ
ਦੇਖੀ ਆ ਰੇਤ ਤਾਂ ਨੀ ਪਾਣੀ ਪੈਂਦਾ ਕਿਤੇ ਆਪਾਂ ਗੱਡੀਆਂ
ਨਹੀਂ ਨਹੀਂ, ਬਾਛੜ ਤਾਂ ਮੰਮੀ ਇੱਧਰ ਦੀ ਸਾਈਡ ਦੀ ਆ।
ਉੱਧਰ ਇਹ ਤਾਂ ਨਹੀਂ ਪੈਂਦਾ ਪਾਣੀ।
ਰੇਤ ਨਹੀਂ। ਲਓ ਜੀ, ਉੱਧਰ ਡੰਗਰਾਂ ਵਾਲਾ ਸਿਸਟਮ।
ਇਹਦੇ ਨਾਲ ਹੀ ਪਿੱਤ ਪੁੱਤ ਹੋਈ ਹੁੰਦੀ ਹੈ ਨਾ, ਪਿੱਤ ਪੁੱਤ ਐ ਮੀਂਹ ਚ ਨਾ ਲਵੇ, ਹਟ ਹੋ ਹਟ ਜਾਂਦੀ ਹੈ।
ਪਿੱਤ ਹਟ ਜਾਂਦੀ।
ਪਿੱਤ ਹਟ ਜਾਂਦੀ ਹੈ।
ਇਹ ਤਾਂ ਹੈ। ਨਹਾ ਲਓ, ਨਹਾ ਲਓ ਹੁਣ। ਠੰਡ ਲੱਗਦੀ ਆ,
ਠੰਡ ਲੱਗਦੀ ਹੋਣੀ।
ਠੰਡ ਲੱਗਦੀ ਹੋਣੀ ਤਾਂ ਹੀ ਖੜ ਗਈਆਂ ਹੁਣ ਦੋਹੇ ਜਾਣੀਆਂ।
ਆ ਦਾਦੀਆਂ ਦੇ ਵਿਹੜੇ ਤੇ ਦਸ ਟੱਕਾ ਲਾਏ ਨੇ, ਕਦੇ ਉੱਧਰ ਨੂੰ ਭੱਜ ਜਾਂਦੀਆਂ, ਕਦੇ ਉੱਧਰ ਨੂੰ ਭੱਜ ਜਾਂਦੀਆਂ।
ਹਾਂ, ਗੱਡੀ ਵੀ ਧੋ ਹੋ ਗਈ ਭਾਈ।
ਧੰਨ ਭਾਗ।
ਐਸੇ ਇੱਕ ਪਾਸੇ ਧੋ ਹੋ ਗਿਆ, ਇੱਕ ਪਾਸੇ ਰਹਿ ਗਿਆ।
ਮੈਂ ਢੋਲਾਂ ਦੇ ਢੱਕਣ ਵੀ ਨਾ ਖੋਲ ਕੇ ਰੱਖਦਾ, ਧੁੱਪ ਜਾਣਗੇ।
ਆਹੋ, ਭਾਂਡੇ ਵੀ ਰੱਖ ਦੋ ਬਾਹਰ, ਭਾਂਡੇ ਵੀ ਧੋ ਹੋ ਜਾਣੇ।
ਨਾ, ਭਾਂਡਿਆਂ ਦੀ ਨੀ ਜ਼ਿਆਦਾ ਜ਼ਰੂਰੀ, ਢੋਲ ਜ਼ਿਆਦਾ ਜ਼ਰੂਰੀ।
ਇਹ ਵੀ ਆ ਗਿਆ।
ਉਹ ਜਾਂਦਾ ਨਹੀਂ ਡੈਡੀ ਜੀ ਫਿਰ।
ਓ ਲੱਡੂ।
ਮੇਰੀ ਗੁੱਗੂ ਕਾ ਦੇ।
ਓ ਲੱਡੂ, ਮੀਂਹ ਆ ਗਿਆ, ਮੀਂਹ ਆ ਗਿਆ।
ਹਟ ਜਾ ਭਾਈ।
ਮੀਂਹ ਆ ਗਿਆ ਜਾਣਿਓ।
ਇੱਕੇ ਮੁੱਖੀ।
ਮੀਂਹ ਆ ਗਿਆ। ਕਿੱਥੇ ਮੀਂਹ, ਕਿੱਥੇ ਮੀਂਹ?
ਫੋਨ ਦਿਖਦਾ, ਲਾਈਟ ਦਿਖਦੀ ਆ।
ਲਾਈਟ ਵਾਲੀ ਨਾ ਮੈਂ ਹੁਣ ਫਲੈਸ਼ ਤਾਂ ਹੀ ਆ, ਤਾਂ ਹੀ ਦੇਖਦਾ ਹੁਣ, ਪਟਰ ਪਟਰ ਝਾਕਦਾ ਲੈ।
ਆਏ ਪੁੱਤ।
ਵੇਲੇ।
ਹੁਣ ਨਹੀਂ ਸਾਡੇ ਨਾਲ ਵੇਖਣਾ ਤੂੰ ਲੈ। ਉਹ ਇੱਕ ਮੱਖੀਆਂ ਤੰਗ ਕਰੀ ਜਾਂਦੀਆਂ ਉਹਨੂੰ ਵਿਚਾਰੇ ਨੂੰ।
ਘਟ ਗਿਆ।
ਹੁਣ ਘਟਿਆ ਮਾੜਾ ਜਿਹਾ।
ਇਹੋ ਜਿਹਾ ਤਾਂ ਪੈਣਾ ਚਾਹੀਦਾ ਘੱਟੋ ਘੱਟ ਇੱਕ ਘੰਟਾ ਦੱਬ ਕੇ, ਫੇਰ ਗੱਲ ਬਣਨੀ ਆ। ਜਿਹੜੇ ਹਿਸਾਬ ਗੱਲ ਜਿਹੜੇ ਹਿਸਾਬ ਗੱਲ ਧਰਤੀ ਜਲੀ ਵੀ ਆ ਨਾ।
ਦੋ ਘੰਟੇ ਲਾਵਾ ਚੰਗੇ।
ਹਾਂ, ਇੱਕ ਦੋ ਘੰਟੇ ਚੰਗੇ ਲੱਗੇ।
ਹਲੇ ਤਾਂ ਜੀ ਜੇਠ ਮਹੀਨਾ ਚੱਲ ਰਿਹਾ।
ਜੇ ਜੇਠ ਤਾਂ ਲੰਘ ਲਿਆ ਜੇਠ।
ਜੇਠ ਤਾਂ
ਜੇਠ ਜ਼ਿਆਦਾ ਉਹ ਹੁੰਦਾ ਨਾ ਪੈਣਾ, ਤਾਂ ਹੀ ਫਿਰ ਬਸ ਫਿਰ।
ਹਾਂ। ਹਾਂ।
ਹਾੜ
ਹਾਂ, ਹਾੜ।
ਸਾਉਣ ਦੇ ਮਹੀਨੇ ਚ ਸੌਣਾ ਪੈਂਦਾ।
ਵੈਸੇ ਜੇ ਕੱਲ ਮਾੜੀ ਜੀ ਸੰਗਰਾਂਦ ਦੱਬ ਜਾਂਦਾ, ਫੇਰ ਪਾਪਾ ਜੀ ਸਾਰੀ ਮਹੀਨੇ ਹੀ ਪਈ ਜਾਣਾ ਵਾ।
ਚੱਲ ਕੋਈ ਨਹੀਂ, ਹੁਣ ਰੱਬ ਦਾ ਕਰਤੀ ਸ਼ੁਰੂਆਤ।
ਹਾਂ, ਨਹੀਂ ਉਦਾਂ ਐਤਕੀ ਦੱਸਦੇ, ਕਹਿੰਦੇ ਮੀਂਹ ਚੰਗਾ, ਬਰਸਾਤ ਐਤਕੀ। ਹਾਂ, ਬਾਕੀ ਹੁਣ
ਚੰਗੀ ਬਰਸਾਤ ਹੁੰਦੀ ਵੀ ਨਾ ਹੋਵੇ।
ਆਹੋ।
ਇਹ ਦੁਨੀਆ ਤਰਦੀ ਫਿਰੇ।
ਸਾਡਾ ਸਾਡਾ ਪਿੰਡ ਭਾਈ ਪਹਿਲਾਂ ਹੀ ਡਰਦਾ, ਸਾਡੇ ਪਿੰਡ ਦਾ ਦੋ ਚਾਂਸ ਹੋਲੇ, ਨਾਲੇ ਇੱਕ ਅੱਧਾ ਨਹੀਂ।
ਤੇ ਲੋਕਾਂ ਦੇ ਕੱਦੇ ਉੱਪਰ ਕਮਰੇ ਦੁਪਹਿਰ ਦੇ ਹੁੰਦੇ, ਕਿਸੇ ਦਾ ਟਾਪਾ ਰੁੜ ਵੀ ਜਾਂਦਾ।
ਹਾਂ।
ਵਿੱਚ ਤੇ ਮੰਜਾ ਡਾਹ।
ਹਲੇ ਵੀ ਆਪਣਾ ਨਾ ਸੋਚੋ, ਆਪਾਂ ਤਾਂ ਘਰ 'ਚ ਬੈਠੇ ਝੁੰਗੀ ਵਾਲੇ।
ਨਹੀਂ ਆਹੋ, ਚੱਲ।
ਆਪਾਂ ਤਾਂ ਘਰ 'ਚ ਬੈਠੇ ਆ।
ਚੁੰਗੀਆਂ ਵਾਲੇ ਨਹੀਂ, ਇੱਥੇ ਤੇ ਕੋਠੀਆਂ ਵਾਲੇ, ਲੈਂਟਰਾਂ ਵਾਲਿਆਂ ਦਾ ਵੀ ਬੜਾ ਬੁਰਾ ਹਾਲ ਆ।
ਪਿੰਡ ਫੂਲ ਆ।
ਦੂਜੇ ਪਿੰਡ 'ਚ ਕਿਆ ਲਾਉਂਦਾ ਫਿਰ?
ਪਲਾਟ ਲੈਣਾ ਮਹਾ, ਸਾਡੇ ਪਿੰਡ ਹੈਗਾ। ਕਹਿੰਦਾ ਕਿਹੜਾ ਪਿੰਡ ਆ? ਮਾ ਫੂਲ। ਕਹਿੰਦਾ ਨਾ ਨਾ ਬਾਈ, ਉੱਥੇ ਡੁੱਬਣਾ।
ਉੱਥੇ ਕਹਿੰਦਾ ਕੁੜੀ ਨਹੀਂ ਦੇਣੀ।
ਨਾ ਨਾ, ਪਲਾਟ ਲੈਣਾ ਕਹਿੰਦੇ।
ਪਲਾਟ ਦੀ ਰਿਸ਼ਤੇ ਤੇ ਵੀ ਗੱਲ ਹੋਈ ਸੀ।
ਕਹਿੰਦਾ ਕਿਹੜਾ ਕਹਿੰਦਾ ਨਹੀਂ ਨਹੀਂ, ਖੈਰਾਬਾਦ ਹੋਇਆ, ਫੂਲ ਹੋਇਆ।
ਰਿਸ਼ਤੇ ਬਾਰੇ ਵੀ ਕਹਿੰਦੇ ਆ।
ਕਹਿੰਦਾ ਬੁੱਢਾ ਕੋਲ, ਕਹਿੰਦਾ ਇਹ ਪਿੰਡਾ ਬਚ ਜਾਣਾ।
ਰਿਸ਼ਤਾ ਵੀ ਨਹੀਂ।
ਬਾਈ ਗੱਲ ਪੱਕੀ ਆ, ਇੱਕ ਵਾਰ ਤਾਂ ਆਹੀ ਰੌਲਾ ਪੈ ਗਿਆ ਤਾਂ ਵੀ ਉੱਧਰ ਦਾ ਮਕਾਨ ਵੀ ਨਹੀਂ ਲੈਣਾ, ਪਾਣੀ ਆ ਜਾਂਦਾ ਕਹਿੰਦੇ।
ਕਹਿੰਦਾ ਤੂੰ ਪਲਾਟ ਨੂੰ ਕਹਿੰਦਾ ਕਹਿੰਦਾ ਅਸੀਂ ਤਾਂ ਉੱਧਰ ਨੂੰ ਕਹਿੰਦਾ ਜਾਂਦੇ ਵੀ।
ਉਸ ਟਾਈਮ ਤੇ ਬਲੌਗ ਬਣਦੇ ਹੋਣੇ ਤੇ ਦੇਖਿਓ ਕਿੰਨੇ ਚੱਲਣੇ ਤੇ।
ਹਾਂ।
ਸਾਡੇ ਪਿੰਡ ਵਾਲੇ ਤਾਂ ਬਣਾ ਕੇ ਗਏ ਆ ਉਰੇ ਪਿੰਡਾਂ ਜਾ ਕੇ ਵੀ।
ਜਦ ਪਾ- ਜਦ ਪਾਣੀ ਆਇਆ ਤਾਂ ਨਾ ਸਾਡੇ ਪਿੰਡ ਜਦ ਆਏ ਤੇ ਹਾਂ ਸਾਡੇ ਪਿੰਡ ਦੇ।
ਬਣਾ ਕੇ ਗਏ।
ਉਹ ਬੱਲੇ ਬੱਲੇ, ਮੀਂਹ ਹਜੇ ਵੀ ਪੈਂਦਾ। ਲਓ ਜੀ, ਨਾਲ ਦੀ ਨਾਲ ਹਵਾ ਚੱਲ ਰਹੀ ਆ ਬਾਈ, ਹਨਾ, ਠੰਡਾ ਮੌਸਮ। ਅੱਜ ਤਾਂ ਕਹ- ਅੱਜ ਤਾਂ ਭਾਈ ਕਹਾਣੇ ਪ- ਅੱਜ ਤਾਂ ਪਕੌੜਿਆਂ ਵਾਲਾ ਮੌਸਮ ਹੋ ਗਿਆ ਵਾ ਭਾਈ।
ਉਹਨੇ ਹੋਰ
ਕਚੌਰੀਆਂ ਵਾਲਾ ਮੌਸਮ।
ਕਚੌਰੀਆਂ ਵਾਲਾ।
ਰਵਿੰਦਰ ਸਿੰਘ ਬਣਾਊਗਾ, ਟੈਨਸ਼ਨ ਕਾਹਦੀ ਲੈਂਦੇ? ਅੱਜ ਬੜੇ ਬੜੇ ਲਾਗ
ਅੱਜ ਤੇ ਕੁਛ ਬਾਹਰ ਦਾ ਖਾਣ ਨੂੰ ਆਵੇ ਫੇਰ ਮਜ਼ਾ।
ਲੈ, ਬਾਹਰ ਦਾ ਨਹੀਂ ਖਾਈਦਾ ਹੁੰਦਾ, ਘਰਾਂ ਬਣਾ ਘਰਾਂ ਬਣਾ ਕੇ ਖਾਈਦਾ।
ਕਿੰਨਾ ਚਿਰ ਹੋ ਗਿਆ ਮੈਂ ਖਾਧਾ ਹੀ ਨਹੀਂ ਬਾਹਰ।
ਅੱਜ ਸਰਦਾਰ ਜੀ ਬਣਾਉਣਗੇ, ਅਸੀਂ ਤੁਹਾਨੂੰ ਸਮਾਨ ਕੱਟ ਕੇ ਦੋਗੇ।
ਚਲੋ ਭਾਜੀ, ਤੁਸੀਂ ਬਣਾਓ ਫਿਰ।
ਅੱਜ ਤੁਸੀਂ ਬਣਾ ਦਿਓ।
ਆਏ ਕਰੋ।
ਹਾਂ।
ਖਰਾਬ ਆ ਭੈਣੋਂ ਭਟਾਵੇ।
ਗੋਲ ਗੱਪੇ ਖਾਓਗੇ।
ਪਹਿਲਾਂ ਆਏ ਕਰੋ, ਮੇਰੇ ਕਾ
ਗੋਲ ਗੱਪੇ ਨਹੀਂ ਦੀਦੀ, ਕੁਛ ਦੂਸ ਗਰਮ ਗਰਮ ਜਿਹਾ ਖਾਣਾ।
ਮੇਰੇ ਕਾ ਮੈਂ ਸਾਂ ਚੋਂ ਆਊ।
ਹਲੇ ਮੈਂ ਦਾ ਟਾਈਮ ਨਹੀਂ ਹੋਇਆ।
ਮੈਂ ਸਮਝ ਜੱਗੀ ਨੂੰ ਕਹਿ ਦੂੰਗੀ, ਮੇਰੇ ਬੰਦੇ ਦੇ ਸਵਾ ਦੇ।
ਹਾਂ।
ਲੈ।
ਮੇਰਾ ਵੀਰ ਵੀ ਹੈਗਾ, ਇੱਕ ਫਾਲਤੂ ਹੋਰ ਚ ਉਦੋਗਾ।
ਲੈ ਲੈ।
ਮੇਰਾ ਅੰਕਲ ਹੈਗਾ, ਅੰਕਲ ਜੀ ਨੂੰ ਕਹਿ ਦੂੰਗੀ ਮੈਂ।
ਹਨਾ, ਮੈਂ ਸਾਂ ਚੋਂ ਆਓ, ਜਦ ਮੈਂ ਹੋ ਗਿਆ ਡੰਗਰਾਂ ਚੋਂ ਵਿਹਲਾ ਹੈ, ਫੇਰ?
ਜਦ ਰੋਟੀ ਦਾ ਟਾਈਮ ਹੋ ਜਾਣਾ।
ਫੇਰ ਤੁਸੀਂ ਪਕਾਇਓ ਰੋਟੀ, ਮੈਂ ਆਪਣਾ ਘੁੰਮ ਫਿਰ ਆਉਂਗਾ।
ਹਾਂ, ਆਏ ਘੁੰਮ ਆਊਗਾ।
ਹੋਰ ਰਾਤ ਨੂੰ
ਐ ਵੀ ਕਹਿੰਦਾ ਕਚੌਰੀ ਮੈਂ ਬਣਾਉਂਗਾ, ਫਿਰ ਤੁਸੀਂ ਘੁੰਮਿਆ ਫਿਰੇ ਆਇਓ। ਕਹਿੰਦਾ ਮੈਂ ਘੁੰਮਿਆ ਫਿਰੂੰਗਾ, ਤੁਸੀਂ ਬਣਾਇਓ।
ਹਾਂ। ਲਓ ਭਾਈ, ਇੱਧਰ ਸਾਡਾ ਅਚਾਰ ਹੈ।
ਇਹ ਚ ਨੂਣ ਹੋਰ ਪਾਣਾ ਏ।
ਪੈਣਾ, ਹਾਂ।
ਹੋਰ ਪਾਣਾ ਏ ਨੂਣ ਤਾਂ।
ਅਚਾਰ ਸਾਡਾ ਤਕਰੀਬਨ ਤਕਰੀਬਨ ਗਿਆ ਜੀ ਬਣ।
ਹੈਂ। ਤੇ ਕਈ ਭਾਈ ਵੀਰ ਭੈਣਾਂ ਭੈਣਾਂ ਦੇ ਜ਼ਿਆਦਾ ਕਮੈਂਟ ਆਏ, ਕਹਿੰਦੇ ਤੁਸੀਂ ਤੇਲ ਜ਼ਿਆਦਾ ਪਾਤਾ। ਜ਼ਿਆਦਾ ਬਹੁਤਾ ਜ਼ਿਆਦਾ ਵੀ ਨਹੀਂ ਹੈਗਾ ਜੀ,
ਇਹ ਚੂਸ ਹੋ ਗਿਆ ਨਾ।
ਨਹੀਂ ਮੈਂ ਹਿਲਾਉਣਾ ਵੀ ਚਾਹੀਦਾ, ਹੱਲ ਹਿੱਲਣ ਜੋਗੇ ਵੀ ਤੇਲ ਚਾਹੀਦਾ, ਤਾਂ ਹੀ
ਆਹ ਦੇਖੋ ਥੋੜਾ
ਕਹਿੰਦੇ ਤੁਸੀਂ ਕਹਿੰਦੇ ਤੁਸੀਂ ਸਪੈਸ਼ਲ ਦੱਸ ਇਹਨਾਂ ਨੇ ਬੰਦਾ ਬਾਹਰ ਤੇ ਬੁਲਾਇਆ, ਉਹ ਸਾਡੀ ਆਂਟੀ ਹੈ ਜੀ,
ਰਲੂਗਾ ਲੂਣ ਮਿਰਚ ਵਿੱਚ।
ਉਹਦਾ ਸਾਡੇ ਘਰ ਦੇ
ਸਕੇ ਆ ਸਾਡੇ ਉਹ।
ਆ ਸਾਡੇ ਵਿੱਚ ਦੇ ਆ, ਸਾਡੀ ਚਾਚੀ
ਸਾਡੇ
ਫੈਮਿਲੀ ਮੈਂਬਰ ਹੀ ਆ।
ਲੱਗਦੀ ਆ ਉਹ।
ਸਾਡੇ ਫੈਮ
ਨਾਲੇ ਫੇਰ ਜਦ ਸਾਡੇ ਹੱਥ ਦਾ ਖੜਦਾ ਨਹੀਂ, ਗੱਲ ਤਾਂ ਇਹ ਵੀ ਆ।
ਹੋਰ ਕੀ
ਹੂੰ ਤੇ
ਚਲੋ ਕੋਈ ਨੀ।
ਐ ਨਹੀਂ ਨਾ ਬਾਜੇ ਨੂੰ ਪਤਾ ਵੀ ਇਹ ਕਾਹਤੇ ਪਾਇਆ।
ਮੰਮੀ ਹਿੰਗ ਵੀ ਪੈ ਜਾਂਦੀ, ਕਈ ਕਹਿੰਦੇ ਹਿੰਗ ਵੀ ਪਾਓ।
ਪਾਈ ਆ ਹਿੰਗ ਪਾਈ ਆਪਾਂ ਨੇ ਪਾਈ
ਪਾਤੀ ਹੁਣ
ਪਾਈ ਤੇ ਅੱਛਾ
ਆ। ਸਿਰਕਾ ਵੀ ਕਹਿੰਦੇ ਕਈ ਪਾਉਣ ਹੁਣ ਜਿਹੜੇ ਜਿਹੜੇ ਢੰਗ ਨਾਲ ਬਣਾਉਂਦੇ ਉਵੇਂ ਉਵੇਂ ਕਹਿੰਦੇ ਆ।
ਹਾਂ, ਕਹਿੰਦੇ ਵੀ ਸਿਰਕੇ ਗੱਲ ਖਰਾਬ ਨਹੀਂ ਹੁੰਦਾ।
ਸਿਰਕਾ ਖਰਾਬ, ਸਿਰਕਾ ਵੀ ਪਾ ਦੋਗੇ ਵੈਸੇ ਉਹਨਾਂ ਵਿੱਚ ਸਿਰਕਾ ਜ਼ਿਆਦਾ ਪੈਂਦਾ ਇਹ ਦੂਈਆਂ ਸਬਜ਼ੀ ਉਹਨਾਂ ਚ ਅਚਾਰਾਂ ਚ,
ਹਾਂ
ਦੂਆਂ ਚ ਪੈਂਦਾ ਜ਼ਿਆਦਾ।
ਗੋਭੀ ਗਾਭੀ ਚ, ਗਾਜਰਾਂ ਚ, ਇਹਨਾਂ ਸਿਰਕਾ ਪੈਂਦਾ ਜ਼ਿਆਦਾ।
ਅੱਛਾ
ਇਹ ਊਂ ਤਾਂ ਖੱਟਾ ਤਾਂ ਪਹਿਲਾਂ ਹੀ ਬਥੇਰਾ ਹੁੰਦਾ ਇਹ, ਉਹ ਜਾਣਾ ਪਾ ਵੀ ਦਊਂਗੇ,
ਹੂੰ
ਚੱਲ
ਆਹੋ
ਪਰ ਉਹ ਤਾਂ ਵੈਸੇ ਹਾਂ ਖਰਾਬ ਤਾਂ ਕੋਈ ਨਹੀਂ ਕਰਦਾ।
ਹਾਂ, ਖਰਾਬੀ ਤਾਂ ਹੈ ਨਹੀਂ ਕੋਈ।
ਵੀ ਜਣੀ ਐ ਵੀ ਇਹ ਹੁੰਦਾ ਖੱਟਾ, ਇਹ ਜਣੀ ਐ ਵੀ ਕਿਸੇ ਹੱਥ ਦਾ ਬਾਰੇ ਹੱਥ ਦਾ ਰਹਿੰਦਾ ਨਹੀਂ ਹੈ।
ਬਿਲਕੁਲ ਹਾਂ
ਮੇਰੇ ਹੱਥ ਦਾ ਰਹਿੰਦਾ ਨਹੀਂ, ਮੈਂ ਤਾਂ ਪਾਇਆ। ਉਹ ਸਾਡੇ ਵਿੱਚ ਦੇ ਆਪਣੇ ਹੀ ਆ ਉਹ, ਉਹਨਾਂ ਤੇ ਪਾਇਆ।
ਹੂੰ ਮੈਂ ਮੈਂ ਪਾ ਦੇਣਾ ਤਾਂ ਦੱਸ ਹੱਦ ਹੋ ਗਈ।
ਹਾਂ ਤੇਰਾ ਪਾਇਆ ਵਾ ਕੁੱਟੇ ਕਟਾਈ ਅੰਬੀਆਂ ਵੱਡੀਆਂ ਵੱਡੀਆਂ ਸਾਰੇ ਕੁਝ ਜਾਣੇ ਸੀ ਜੇ ਖਰਾਬ ਹੋ ਜਾਂਦਾ।
ਨਹੀਂ, ਇੱਕ ਵਾਰੀ ਛੋਲੇ ਦਾ ਅਚਾਰ ਬਣਾਇਆ ਤਾਂ ਸੀ, ਸਵਾਦ ਬਣਿਆ।
ਹਾਂ
ਤੁਹਾਡੇ ਤੇ ਚਾਰ ਬਣਾਉਣਾ ਨਾ, ਅੰਬਾਂ ਨੂੰ ਖੂਹ ਚ ਧੱਕਾ ਦੇ ਦੇਵੇ। ਹਾਂ
ਜੇ ਬਾਈ ਖਰਾਬ ਹੋ ਜਾਂਦਾ ਫਿਰ ਦੁੱਖ ਮੈਨੂੰ ਵੀ ਬਹੁਤ ਲੱਗਾ, ਕਿਉਂਕਿ ਮਿਹਨਤ ਮੇਰੀ ਬਹੁਤ ਆਈ ਵੀ ਆ।
ਹੋਰ ਕਿਆ। ਹਾਂ ਕੁਛ ਪਾਣੇ ਚ ਆ ਜਾਣੀ ਤੀ,
ਜੇ ਜਿਹੜੇ ਬੰਦੇ ਨੇ ਅੰਬੀਆਂ ਤੋੜੀਆਂ ਉੱਪਰ ਚੜ੍ਹ ਕੇ ਉਹਨੂੰ ਪਤਾ।
ਕੁਛ ਪਾਣੇ ਚ ਆ ਜਾਣੀ ਤੀ ਕਹਿੰਦਾ ਮੇਰੀ।
ਮਾਂ ਵਾਲੀ ਮੰਮੀ ਦਾ ਫੋਨ ਆਇਆ, ਰਵਿੰਦਰ ਕਿੱਥੇ? ਮੈਂ ਸੁੱਤੇ ਪਏ। ਏ ਉਹਨੂੰ ਠਾਲ, ਵੀਡੀਓ ਬਣਾ ਲਵੇ, ਤਾਂ ਹੀ ਤਾਂ ਮੈਂ ਇਹਨਾਂ ਨੂੰ ਠਾਲ ਲਗਾਈ ਤੇ ਉੱਠਿਆ ਹੀ ਨਹੀਂ। ਮੈਂ ਯਾਰ ਉਹ ਨਹੀਂ ਉੱਠਦੇ ਮੰਮੀ।
ਮੈਂ ਹੁਣੇ ਸੌਇਆ ਤਾਂ ਸੀ, ਰੋਪੜ ਤੇ ਆਏ ਨੇ ਭਾਈ ਮੰਮੀ ਨੂੰ ਦਵਾਈ ਦਵਾ ਕੇ।
ਚੱਲ
ਹੂੰ ਤੇ ਆ ਲੈ
ਹਾਂ ਅਜੇ ਮੈਂ ਦਵਾਈ ਲੈਣੀ ਆ।
ਲੈ
ਆਹ ਰੋਣ ਲੱਗ ਗਈ, ਉਧਰ ਉਹ ਰੋਣ ਲੱਗ ਗਈ, ਮੁੰਡਾ ਲੱਗ ਗਿਆ ਮਨਕੀਰਤ ਰੋਣ ਲੱਗ ਗਿਆ, ਉਧਰ ਮਨਕੀਰਤ ਨੂਰ ਰੋਣ ਲੱਗ ਗਈ, ਇਹਨਾਂ ਦੋਹਾਂ ਨੇ।
ਆ ਰੋਣ ਲੱਗ ਗਈ, ਉਧਰ ਉਹ ਰੋਣ ਲੱਗ ਗਈ, ਪਿੱਛੇ ਜੈਸਮੀਨ ਰੋਣ ਲੱਗ ਗਈ।
ਜੈਸਮੀਨ ਕਾਹਤੇ ਰੋਵੇ?
ਆਂਦੇ ਲਹਿਰੀਆਂ ਗੱਲਾਂ ਕਰਦੇ
ਹਾਂ ਪੁੱਠੀਆਂ ਗੱਲਾਂ ਕਰੀਆਂ
ਤੇ
ਕੱਲ ਖਾਸੀ ਦੇਰ ਰੋਈ ਗਏ, ਬਹੁਤ ਜਿੱਦ ਜੀ, ਪਤਾ ਨਹੀਂ ਕਾਤੇ ਕਰਨ
ਨਿਆਣੇ
ਪਤਾ ਨੀ
ਨਿਆਣੇ ਹੈ
ਕਰਦੀ ਆ।
ਉਹਨੇ ਜ਼ਿਆਦਾ ਕਰੀ, ਪਤਾ ਨਹੀਂ ਕਾਤੇ।
ਬਹੁਤ ਰੋਈ ਆ ਉਹ।
ਆ ਦੇਖ ਤੇ ਟੋਪੀਆਂ ਪਾਈ ਖੜੀਆਂ ਲੈ ਦੋਹੇ ਜਣੀਆਂ।
ਉਹਦੇ ਕੱਪੜੇ ਕਿੱਥੇ ਆ ਜੈਸਮੀਨ?
ਠੰਡ ਲੱਗਦੀ ਫਿਰ ਜਾ ਕੇ ਕੱਪੜੇ ਬਦਲ ਲਓ ਨਾ, ਅੰਦਰ ਸਦੈਣਾ।
ਕੱਪੜੇ
ਚਲੋ ਉਰੇ ਖੜੀਆਂ ਜਾਓ ਭਾਜੋ।
ਇੱਧਰ ਥੋੜਾ ਬੜ ਹੋਣਾ, ਗਿੱਲੀ ਪਈਆਂ।
ਮੈਂ ਸਾਂ ਵੀ ਦੇਖ ਲਓ ਉਧਰ ਮੈਸਾਂ ਦਾ ਕਿਆ ਹਾਲ ਚਾਲ।
ਲਓ ਜੀ ਇੱਧਰ ਹੁਣ ਮਾਰਦੇ ਡੰਗਰਾਂ ਵੱਲ ਗੇੜਾ। ਲਓ ਜੀ ਬਾਈ ਹੈ ਡੰਗਰ ਦੇਖ ਲਓ ਅੰਦਰ ਖੜੇ ਖੜੇ ਨਲਾਤੇ, ਇੰਨੀ ਜ਼ੋਰ ਦਾ ਮੀਂਹ ਪਿਆ, ਬਾਛੜ ਇੰਨੀ ਜ਼ੋਰ ਦੀ ਆਈ ਅੰਦਰ, ਖੁਰਲੀ 'ਚ ਪਾਣੀ ਪਹੁੰਚਾ ਤਾ ਦੇਖ ਲਓ। ਹੈਂ ਦੇਖੋ ਤਾਂ ਜੀ ਲੈ ਬੱਲਾ ਬੱਲਾ ਆ ਵੀ ਨਹਾ ਲਿਆ ਸਾਡਾ ਛੁਟਕੂ ਲਾਲ ਵੱਛੀ ਆ ਕੰਬਦੀ ਆ। ਹੈ ਚੱਲ ਬਸ ਹਟ ਗਿਆ ਹੁਣ ਤਾਂ।
ਲਓ ਜੀ, ਕਰਤਾ ਅੱਜ ਪਾਣੀਓ ਪਾਣੀ ਰੱਬ ਨੇ। ਹਾਂ, ਜਿਹੜੇ ਬੜੇ ਡੰਗਰ ਆ ਉਹਨਾਂ ਨੂੰ ਤਾਂ ਗਰਮੀ ਮ- ਉਹਨਾਂ ਦੇ ਭਾਅ ਦਾ ਤਾਂ ਬਾਈ ਮਸੀਓਂ ਮੀਂਹ ਪਿਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹਨਾ, ਕਹਿਰ ਤੋੜਿਆ ਪਿਆ ਗਰਮੀ ਨੇ। ਤੇ ਬਾਈ ਜੀ ਬਾਹੇ ਹੋਏ ਖੇਤਾਂ ਦਾ ਕੁਛ ਨਹੀਂ ਬਣਿਆ। ਆਹ ਦੇਖੋ, ਆਹ ਖੇਤ ਬਾਹੇ ਹੋਏ ਆ ਜਿਹੜੇ, ਇਹਨਾਂ ਦਾ ਤਾਂ ਕੱਖ ਨਹੀਂ ਵਿਗੜਿਆ ਹਜੇ। ਇਹਨਾਂ ਦਾ ਜਿੰਨਾ ਮਰਜ਼ੀ ਪਈ ਜਾਵੇ, ਇਹ ਹਿਸਾਬ ਗੱਲ ਇੰਨੀ ਧਰਤੀ ਜਲੀ ਹੋਈ ਤੀ ਨਾ। ਆਹ ਥੋੜੀ ਜਿਹੀ ਆ ਇੱਥੇ ਇੱਥੇ ਪਾਣੀ ਖੜਾ, ਉਹ ਵੀ ਤਾਂ ਖੜਾ, ਇਹ ਸੁਹਾਗੇ ਗਲੇ ਤਾਂ ਮਿੱਟੀ ਲਾਈ ਹੋਈ ਇਹਨਾਂ ਨੇ ਪਿੱਛੇ ਕਰਕੇ, ਤਾਂ ਨਾ ਉਰੇ ਖੜ ਗਿਆ ਥੋੜਾ ਜਿਹਾ ਪਾਣੀ, ਤੇ ਨਹੀਂ ਤਾਂ ਇਹਨੂੰ ਫ- ਬਾਹੇ ਵੇ ਖੇਤਾਂ ਨੂੰ ਤਾਂ ਕੋਈ ਫਰਕ ਹੀ ਨਹੀਂ ਪਿਆ, ਇੰਨਾ ਮੀਂਹ ਪੈ ਲਿਆ ਦੇਖ ਲਓ। ਇਹ ਬਾਈ ਧਰਤੀ ਉਹ ਬਹੁਤ ਜਲੀ ਹੋਈ ਤੀ ਜੀ, ਕਿਆ ਕਰੀਏ ਹਨਾ। ਤੇ ਇੰਨਾ ਇਹ ਇੰਨਾ ਕੁ ਤਾਂ ਹਜੇ ਸਮਝ ਲਓ ਤੁਸੀਂ ਵੀ ਪੰਜ ਛੇ ਕੁ ਉਂਗਲੇ ਗਿਆ ਧਰਤੀ 'ਚ ਨੂੰ ਪਾਣੀ, ਘੱਟੋ ਘੱਟ ਵੀ ਦੋ ਘੰਟੇ, ਘੰਟਾ ਡੇਢ ਘੰਟਾ ਪੂਰਾ ਮੀਂਹ ਦੱਬ ਕੇ ਪਵੇ ਨਾ, ਫੇਰ ਸਵਾਦ ਹੈ, ਹੈਂ, ਫੇਰ ਗੱਲ ਬਣੂਗੀ ਵੀ ਹਾਂ ਭਾਈ ਪਿਆ ਮੀਂਹ। ਇਹਦੀ ਗੱਲ ਤਾਂ ਕੁਛ ਵੀ ਨਹੀਂ ਬਣਿਆ ਜੀ। ਆਹ ਵੀਹ ਮਿੰਟ ਦੀ ਗੱਲ ਆ, ਵੀਹ ਮਿੰਟ ਤੱਕ ਪਾਣੀ ਪੀ ਲੈਣਾ ਸਾਰਾ ਧਰਤੀ ਨੇ, ਹੈਂ। ਚਲੋ ਬਾਕੀ ਕੁਛ ਕਹਿ ਨਹੀਂ ਸਕਦੇ ਹੁਣ, ਮਾਲਕ ਦੀ ਮਰਜ਼ੀ ਆ ਹਨਾ, ਜੋ ਉਹਨੇ ਕਰਨਾ ਉਹੀ ਹੋਣਾ ਭਾਈ, ਜੋ ਉਹਦੀ ਮ- ਮਾਲਕ ਦੀ ਰਜ਼ਾ ਏ ਉਹੀ ਹੋਣਾ। ਹਾਂ ਭਾਈ ਠੀਕ ਆ, ਮੀਂਹ ਪੈ ਗਿਆ, ਠੀਕ ਆ। ਲਓ ਜੀ ਬੈਠੀਆਂ ਆਪਣੀਆਂ ਭਾਈ ਰਾਣੀਆਂ, ਹੂੰ, ਆਰਾਮ ਨਾਲ। ਮਸੀਂ ਇਹਨਾਂ ਦੇ ਭਾਅ ਦਾ ਮਸੀਂ ਮੀਂਹ ਪਿਆ, ਤੇ ਮਾਲਕ ਰੱਖੇ ਸੁੱਖ। ਆਹ ਦੇਖੋ ਪਾਣੀ, ਆਹ ਉਰੇ ਪਾਣੀ ਖੜ ਗਿਆ, ਉਰੇ ਨੀਵਾਂ ਥਾਂ ਆ ਆਪਣੇ। ਇਹ ਹੁਣ ਇਹਦਾ ਕਰਦੇ ਆ ਕੋਈ ਸਿਸਟਮ, ਇੱਥੇ ਨੂੰ ਇੱਕ ਡੇਢ ਇੱਕ ਦੋ ਟਰਾਲੀ ਨਾ ਮਿੱਟੀ ਦੀਆਂ, ਕੁਛ ਤਾਂ ਉਹ ਮਿੱਟੀ ਉੱਚੀ ਪਈ ਆ ਉਹੀ ਸਿੱਟ ਹੋ ਜਾਣੀ ਇੱਧਰ ਨੂੰ, ਇੱਕ ਅੱਧੀ ਟਰਾਲੀ ਮਿੱਟੀ ਦੀ ਹੋਰ ਸਟਾਈਏ, ਫਿਰ ਪਾਣੀ ਬਾਹਰ ਲੰਘ ਜੇ ਕਰੂੰਗਾ ਗੇਟ ਕੋਲ ਨੂੰ। ਪਾਣੀ ਖੜ ਜਾਂਦਾ ਉਰੇ। ਦੇਖੋ ਊਂ ਪਰ ਆਸਰਾ ਤਾਂ ਚਲੋ ਇਹੋ ਜਿਹੀ ਮੀਂਹ ਗੱਲ ਵੀ ਹੋ ਜਾਂਦਾ ਹਨਾ, ਮੋਟਰਾਂ ਨੂੰ ਇੰਨੇ ਕੁ ਵਿੱਚੇ ਸਾਹ ਆ ਜਾਣਾ, ਪਾਣੀ ਇੱਕ ਵਾਰ ਧਰਤੀ ਗਿੱਲੀ ਹੋ ਗਈ, ਪਾਣੀ ਖੇਤਾਂ 'ਚ ਤੁਰਨ ਲੱਗ ਜਾਣਾ ਹੁਣ ਇੰਨੇ ਕੁ ਮੀਂਹ ਨਾਲੇ। ਜਿੱਦਾਂ ਹੁਣ ਉਹ ਸਾਹਮਣੇ ਬਾਈ ਕੱਦੂ ਕਰ ਰਿਹਾ ਆਪਣੇ ਪਿੰਡ ਦਾ ਵੀਰ ਹਨਾ, ਉਹ ਇੱਕ ਖੱਤਾ ਤਾਂ ਬਾਈ ਨੇ ਕੱਲ੍ਹ ਉੱਪਰਲਾ ਕੱਦੂ ਕਰ ਲਿਆ, ਥੱਲੇ ਵਾਲੇ ਖੇਤੇ 'ਚ ਪਾਣੀ ਛੱਡਿਆ ਹੋਇਆ ਤਾਂ ਲਾਈਟ ਭੱਜ ਗਈ, ਗਿੱਲਾ ਹੋ ਗਿਆ ਇੱਕ ਵਾਰ ਉਹ, ਜਦ ਹੁਣ ਦੁਬਾਰਾ ਮੀਂਹ ਆਉਣਾ ਨਾ, ਸੌਰੀ ਲਾਈਟ ਆਉਣੀ ਆ, ਉਹਨੇ ਜਦੇ ਭਰ ਜਾਣਾ। ਲਓ ਜੀ ਮੀਂਹ ਫੇਰ ਦੁਬਾਰਾ ਤੇਜ਼ ਹੋ ਗਿਆ ਹੈਂ, ਮੈਨੂੰ ਭੱਜਣਾ ਪੈਣਾ ਅੰਦਰ ਨੂੰ ਹੁਣ। ਹਾ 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 ਹਾ, ਆਹ ਤਾਂ ਰੱਬ ਨੇ ਨਜ਼ਾਰਾ ਲਿਆਣਾ ਤਾ ਅੱਜ।
ਉਹ ਪੈ ਸੋਹਣਾ ਗਿਆ ਵੈਸੇ ਤਾਂ, ਤੇ ਰੂਟਾਵੇਟਰ ਵੀ ਥੋੜਾ ਜਿਹਾ ਸਾਫ਼ ਹੋ ਗਿਆ, ਇਹ ਵੀ ਵਿਚਾਰਾ ਲਿਬੜਿਆ ਪਿਆ ਤਾਂ। ਉਹ ਤੁਸੀਂ ਦੇਖ ਸਕਦੇ ਆ ਪੰਤਾਲਾ ਚੱਲਦਾ ਸਾਹਮਣੇ ਹਨਾ, ਮੀਂਹ ਸੋਹਣਾ ਪੈ ਗਿਆ ਤਾਂ ਹੀ ਪੰਤਾਲੇ ਚੱਲਦੇ। ਉਹ ਦੇਖੋ ਚੱਲਦਾ ਪੰਤਾਲਾ ਹੈਂ। ਤੇ ਲਓ ਭਾਈ ਸਾਡੇ ਧਨੀਏ ਨੂੰ ਵੀ ਪਾਣੀ ਮਿਲ ਗਿਆ। ਪੈਰ ਧੋ ਲਈਏ ਮਾੜੇ ਜੇ। ਲਓ ਜੀ ਬਾਈ ਦੁਬਾਰਾ ਵੀ ਮੀਂਹ ਫੇਰ ਪੈ ਲਿਆ ਵੈਸੇ ਹਨਾ, ਹੁਣ ਥੋੜਾ ਜਿਹਾ ਪੈ ਲਿਆ ਮੀਂਹ ਜ਼ਿਆਦਾ ਵੈਸੇ ਵਧੀਆ। ਚਲੋ ਹੁਣ ਮਾੜੀ ਮਾੜੀ ਜੀ ਗੱਲ ਹਨਾ, ਪਰ ਜ਼ਿਆਦਾ ਨਹੀਂ ਕਹਿ ਸਕਦੇ, ਮਾੜੀ ਜੀ ਗੱਲ ਬਣੀ ਆ ਫੇਰ ਵੀ, ਕਿਉਂਕਿ ਗੱਲ ਇਦਾਂ ਧਰਤੀ ਬਹੁਤ ਥਿਆਈ ਹੈ ਜੀ, ਬਹੁਤ ਦੇਰ ਹੋ ਗਈ ਹੁਣ ਮੀਂਹ ਨਹੀਂ ਤਾਂ ਪਿਆ ਕੋਈ ਚੰਗਾ ਜਿਹਾ ਤਕੜਾ ਮੀਂਹ, ਉੱਦਾਂ ਮਾੜੇ ਮੋਟੇ ਤਾਂ ਪਈ ਗਏ ਛੋਟੇ ਮੋਟੇ ਤਾਂ। ਤੇ ਆਹ ਦੇਖੋ ਹੁਣ ਹੁਣ ਤੁਹਾਨੂੰ ਦਿਖਦਾ ਹੋਣਾ ਪਾਣੀ ਮਾੜਾ ਜਿਹਾ ਖੜਾ ਹਨਾ ਖੇਤਾਂ 'ਚ, ਪਰ ਜਿਹੜੇ ਹਿਸਾਬ ਨਾਲ ਖੇਤ ਥਿਆਏ ਆ ਜੀ ਉਹ ਉਹਦੇ ਅਕੋਰਡਿੰਗ ਇਹ ਬਹੁਤਾ ਨਹੀਂ ਹੈ ਹਨਾ। ਆਹ ਦੇਖੋ ਹੁਣ ਤਾਂ ਪਿਆ ਜੀ ਕੁਛ ਨਾ ਕੁਛ ਹੋਇਆ ਜ਼ਿਆਦਾ ਮੀਂਹ ਹਨਾ। ਤੇ ਇੱਕ ਚੱਕਰ ਹੋਰ ਪੈ ਗਿਆ ਜੀ, ਸਾਡਾ ਪਾਣੀ ਆਹ ਵਾਲਾ ਰੁਕ ਗਿਆ ਗਾਇਆਂ ਵਾਲਾ। ਇਹ ਹੁਣ ਮੂਹਰੇ ਉੱਧਰ ਹੈਗੀ ਆ ਜੀ ਤੂੜੀ ਆਪਣੀ ਹਨਾ, ਤੂੜੀ ਕਰਕੇ ਪਾਣੀ ਜਾ ਨਹੀਂ ਰਿਹਾ। ਹੁਣ ਉੱਥੋਂ ਨੂੰ ਕਿਤੇ ਨੂੰ ਤੋੜ ਕੇ ਪਾਣੀ ਕੱਢੂਗੇ, ਕੰਧ ਵਿੱਚ ਨੂੰ ਥੋੜ੍ਹਾ ਜਿਹਾ ਆਲਾ ਕੱਢ ਦੂੰਗੇ ਛੋਟਾ ਜਿਹਾ, ਤੇ ਉੱਥੋਂ ਫਿਰ ਬਾਹਰ ਨਿਕਲ ਜੂਗਾ ਪਾਣੀ ਇਹ। ਇਹਦਾ ਵੀ ਹੁਣ ਕਰਦੇ ਆ ਕੋਈ ਸਿਸਟਮ। ਤੇ ਬਾਈ ਆ ਗਏ ਹੁਣ ਡੰਗਰਾਂ 'ਚ ਹਨਾ, ਕਰੀਏ ਹੁਣ ਕੰਮਕਾਰ ਸ਼ੁਰੂ ਤੇ ਭਾਈ ਹਾਂ ਨਿਬੇੜੀਏ ਮੱਝਾਂ ਦਾ ਕੰਮ। ਬਿੱਟੂ ਖੁਸ਼ ਆ ਹੁਣ?
हाँ, खुश है यार, बहुत गर्मी बुरा हाल था।
ਹਾਂ ਬਹੁਤ ਬੁਰਾ ਹਾਲ ਥਾ ਨਾ, ਹੁਣ ਮਾੜਾ ਜਿਹਾ ਲੋਟ ਹੋਇਆ ਕੰਮ।
हाँ, हुन ठंड मौसम ठंडा हुआ।
ਹਾਂ ਬਿੱਟੂ ਵੀ ਕਹੀ ਜਾਂਦਾ ਤਾ ਯਾਰ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ।
और मैं तो पट्ठे काटने में तो लहा जा, जाते थे वहाँ, मोटर खोजना नहीं पड़ता था।
ਹਾਂ ਗਰਮੀ ਹੈ ਹੀ ਬਹੁਤ ਹੀ ਹਨਾ, ਗਰਮੀ
हाँ, पूरे कपड़ा गिल्ले गिल्ले हो जाता था,
ਹਾਂ ਗਰਮੀ ਬਹੁਤ ਜ਼ਿਆਦਾ,
इतना गर्मी था मत पूछ।
ਸਹੀ ਗੱਲ।
ऐसा गर्मी में तो आदमी हार्ट फेल हो जाऊगा।
ਉਹ ਤੂੰ ਹਾਰਟ ਨਾ ਫੇਲ ਕਰਾ ਤੂੰ, ਕੋਈ ਗੱਲ ਨਹੀਂ। ਆਹ ਦੇਖੋ ਜੀ ਖੋਲੀ ਸਾਡੀ ਭਰ ਗਈ ਪਾਣੀ ਨਾਲ ਹੈਂ। ਆਹ ਹੁਣ ਮੂਹਰੇ ਦੇ ਕੱਖ ਕੁੱਖ ਕਰਕੇ ਸਾਈਡ ਪਰ ਨੂੰ ਪਾਣੀ ਨਿਕਲਣ ਲਾਇਆ। ਤੇ ਚਲੋ ਬਾਕੀ ਕੱਖ ਜ਼ਿਆਦਾ ਹੈ ਨਹੀਂ ਤੇ ਖੁੱਲੀ 'ਚ ਜਿਹੜੇ ਖਰਾਬ ਨਹੀਂ ਤਾਂ, ਕਿਉਂਕਿ ਆਹ ਤਾਂ ਹੁਣ ਖਰਾਬ ਹੀ ਹੋ ਜਾਣੇ ਹਨਾ। ਤੇ ਚਲੋ ਇਹਦਾ ਬਿੱਟੂ ਬਿੱਟੂ ਇਹਦਾ ਨਾ ਉਹ ਉੱਥੇ ਨੂੰ ਆਲਾ ਹੈਗਾ ਜਿੱਥੇ ਨੂੰ ਆਪਣਾ ਪੈਪ ਜਾਂਦਾ ਆਹ ਹੌਦੀਆਂ ਕੋਲ ਨੂੰ, ਇਹਨੂੰ ਇੱਥੇ ਦੇ ਵੱਢ ਕੇ ਨਾ ਥੋੜਾ ਜਿਹਾ ਇਹਨੂੰ ਉਹ ਉੱਥੇ ਆਲਾ ਹੈਗਾ, ਫਿਰ ਆਲੇ ਮਾਂ ਨੂੰ ਲੰਘ ਜੂਗਾ ਪਾਣੀ।
ये पानी के इधर को निकालेंगे। हाँ,
ਥੋੜਾ ਜਿਹਾ ਇੱਥੇ ਨੂੰ ਵੱਢ ਹੋਣਾ ਇਹ।
पूरे थे
ਹਾਂ ਹਾਂ ਇੱਥੇ ਆ ਮੋਟਰ ਦੇ ਪਰਲੀ ਸਾਈਡ ਤੇ ਵੱਢ, ਚਾਹੇ ਇੱਥੇ ਦੇ ਵੱਢ ਦੇ ਜਿੱਥੇ ਖੜਾ ਫੌੜ ਰੱਖਿਆ ਵਾ ਤਾਂ।
पूरी पर देता।
ਜੇ ਇੱਕ ਵਾਰ ਉਹ ਉੱਥੇ ਉਹ ਉੱਥੇ ਚਲੇ ਗਿਆ ਨਾ ਨੀਵੀਂ ਜਗ੍ਹਾ ਪਾਣੀ, ਉੱਥੇ ਦੇ ਫਿਰ ਹੈਗਾ ਰਸਤਾ ਗਾਹਾਂ ਨਿਕਲਣੇ ਨੂੰ ਬਾਹਰ। ਹਾਂ ਇੱਥੇ ਦੇ ਵੱਢ ਦੇ।
ਦੇਖੀ ਪੈਪ ਨਾ ਵੱਢ ਹੋ ਜਵੇ, ਹੱਥ ਗਲੇ ਕੱਢ ਲਾ। ਤੇ ਪਾਣੀ ਬਾਈ ਖੇਤਾਂ 'ਚ ਤੁਸੀਂ ਦੇਖ ਸਕਦੇ ਆ, ਪਾਣੀ ਖੜ ਗਿਆ ਵਧੀਆ ਐ।
पानी तो पया दब के सही में, मरे पता नहीं लगता है तो मी आया कि नहीं आया।
ਹਾਂ, ਪਤਾ ਕਿਆ ਗੱਲ ਆ ਬਿੱਟੂ, ਧਰਤੀ ਥਿਆਈ ਬਹੁਤ ਆ।
हाँ, धरती पर तो पानी है ही नहीं।
ਹਾਂ, ਧਰਤੀ ਥਿਆਈ ਬਹੁਤ, ਮੀਂਹ ਤੱਕ ਵੀ ਪਿਆ ਨਹੀਂ ਅੱਜ ਤੱਕ ਚੱਜ ਦਾ, ਧਰਤੀ ਥਿਆਈ ਆ ਬਹੁਤ।
हाँ,
ਆ
ये मी से क्या होना होने वाले हैं।
ਇਹ ਮੀਂਹ ਨਾਲ ਤਾਂ ਕੁਛ ਨਹੀਂ ਜੀ। ਆਹ ਦੇਖੋ ਤੁਸੀਂ, ਆਹ ਖੇਤ ਜਿਹੜਾ ਇਹ ਇਹ ਸਮਝ ਲਓ ਮੱਕੀ ਬੀਜ ਹੋਈ ਵੀ ਆ, ਉਰੇ ਕਿੰਨਾ ਕੁ ਪਾਣੀ ਇਹੋ ਜੇ ਦੇਖਿਆ ਜਾਵੇ ਅੱਧੇ ਘੰਟੇ ਦੀ ਗੇਮ ਆ ਸਾਰੀ, ਉਹ ਆ ਸਾਰਾ ਪੀ ਲੈਣਾ ਧਰਤੀ ਨੇ ਪਾਣੀ, ਹਨਾ। ਕੋਈ ਜ਼ਿਆਦਾ ਫਰਕ ਨਹੀਂ ਜੀ ਪਿਆ ਇਸ ਮੀਂਹ ਨਾਲ। ਘੱਟੋ ਘੱਟ ਵੀ ਇੱਕ ਘੰਟਾ ਮੀਂਹ ਪੂਰਾ ਜ਼ੋਰ ਦਾ ਪਵੇ ਫਿਰ ਧਰਤੀ ਦਾ ਕੁਛ ਬਣਨਾ, ਹਨਾ। ਤੇ ਉਹ ਸਾਹਮਣੇ ਦੇਖ ਲਓ ਖੇਤ, ਉਹ ਨਾਲੇ ਕੱਦੂ ਨੂੰ ਪਾਣੀ ਛੱਡਿਆ ਹੋਇਆ ਤਾਂ ਉਹਦੇ ਵਿੱਚ ਵੀ ਬਹੁਤਾ ਪਾਣੀ ਹੈ ਨਹੀਂ, ਫਿਰ ਵੀ ਲਾਈਟ ਗਈ ਭੱਜ। ਤੇ ਬਾਕੀ ਚਲੋ ਹਜੇ ਵੀ ਮੌਸਮ ਬੱਦਲ ਦਾ ਬਹੁਤ ਹੋਇਆ ਵਾ ਜੀ, ਗਰਜ ਰਿਹਾ ਹੈ ਹਜੇ ਵੀ, ਕਿਤੇ ਨਾ ਕਿਤੇ ਤਾਂ ਬਰਸੇ ਰਿਹਾ ਹੋਣਾ ਹਜੇ ਵੀ, ਹਨਾ। ਤੇ ਆਹ ਪਾਣੀ ਦਾ ਭਾਈ ਹੁਣ ਹੀਲਾ ਕਰਨਾ ਪੈਣਾ ਸਾਨੂੰ। ਵੈਸੇ ਚਲੋ ਇਹਦਾ ਨੁਕਸਾਨ ਤਾਂ ਕੋਈ ਨਹੀਂ ਆ, ਪਰ ਫੇਰ ਵੀ ਖੜਾ ਵੀ ਰਹੂੰਗਾ ਉਹਦਾ ਵੀ ਕੋਈ ਫਾਇਦਾ ਨਹੀਂ, ਹਨਾ। ਤੇ ਹਾਂ ਲਓ ਜੀ, ਬਿੱਟੂ ਨੇ ਕਰਤਾ ਹੀਲਾ ਇਹਦਾ। ਬਾ ਇੱਦਾਂ ਹੁਣ ਹੋਰ ਪੱਟਦੇ ਇਹਨੂੰ ਡੂੰਗੀ ਡੂੰਗੀ ਪੱਟ ਕੇ ਨੇ ਲੰਘ ਜਾਣਾ ਬਾਹਰ। ਲਓ ਭਾਈ, ਕਰਦੇ ਕਰਦੇ ਬਿੱਟੂ ਆਹ ਇੱਥੇ ਦੇ ਹੋਰ ਕਰਦੇ ਨੀਵਾਂ ਚੰਗੀ ਤਰ੍ਹਾਂ ਸਾਰਾ ਨਿਕਲ ਜੂਗਾ ਐਨ। ਆਹ ਜਾਲੀ ਚੱਕ ਦੇ। ਲਓ ਜੀ, ਮੀਂਹ ਨੇ ਤਾਂ ਹੁਣ ਬਾਈ ਵਧੀਆ ਚਲੋ ਸਾਰਤਾ, ਫੇਰ ਵੀ ਚਲੋ ਜਿੰਨਾ ਕੁ ਵੀ ਪਿਆ ਹਨਾ, ਮਾਲਕ ਦੀ ਕਿਰਪਾ ਨਾਲ ਵਧੀਆ ਪੈ ਗਿਆ। ਤੇ ਪੈਸੇ ਹੋਰ ਪੈ ਜਾਣਾ, ਬੱਦਲਬਾਈ ਤਾਂ ਹਜੇ ਬਹੁਤ ਹੋਈ ਵੀ ਆ, ਹਨਾ। ਆਪਾਂ ਹੁਣ ਸਿਵਲ ਵਰਦੀ ਚ ਆ ਗਏ ਜੀ, ਹਨਾ। ਛੋਟਾ ਪਰਨਾ ਆਪਾਂ ਨੇ ਬੰਨ ਲਿਆ, ਦਸਤਾਰ ਛੋਟੀ ਸਜਾ ਲਈ, ਤੇ ਭਾਈ ਹੁਣ ਸਿੰਪਲ ਵਰਦੀ ਚ ਆ ਗਏ। ਹੁਣ ਬੜੀਏ ਡੰਗਰਾਂ ਚ ਨਿਬੇੜੀਏ ਕੰਮ, ਹਨਾ। ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।